Bibi Jagir kaur ਦੀ ਵੀ ਅਕਾਲੀ ਦਲ 'ਚ ਵਾਪਸੀ ਹੋ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ Shiromani Akali Dal ਦੇ ਵਿੱਚੋਂ ਕੱਢਣ ਦਾ ਮਤਾ ਰੱਦ ਕਰ ਦਿੱਤਾ ਗਿਆ ਹੈ। ਪਾਰਟੀ ਪ੍ਰਧਾਨ Sukhbir Singh Badal ਅੱਜ ਬੇਗੋਵਾਲ ਜਾਣਗੇ ਤੇ ਬੀਬੀ ਦੀ ਵਾਪਸੀ ਕਰਵਾਉਣਗੇ। ਹਾਲਾਂਕਿ Bibi Jagir kaur ਹਮੇਸ਼ਾ ਕਹਿੰਦੇ ਰਹੇ ਨੇ ਕਿ ਉਹਨਾਂ ਨੇ ਕਦੇ ਪਾਰਟੀ ਛੱਡੀ ਨਹੀਂ, ਉਹ ਹਮੇਸ਼ਾ ਅਕਾਲੀ ਦਲ ਦੇ ਵਿੱਚ ਹੀ ਸਨ। Bibi Jagir kaur ਬਾਦਲ ਪਰਿਵਾਰ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ ਅਤੇ ਅਕਾਲੀ ਦਲ ਦੇ ਉਹ ਕਦਾਵਰ ਲੀਡਰ ਨੇ। ਉੱਨੀ ਸੌ ਪਚਾਨਵੇਂ ਦੇ ਵਿੱਚ Bibi Jagir kaur ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਸਨ। ਛਿਆਨਵੇਂ ਦੇ ਵਿੱਚ ਉਹ ਐਸਜੀਪੀਸੀ ਮੈਂਬਰ ਚੁਣੇ ਗਏ। ਸਤਾਨਵੇਂ ਦੇ ਵਿੱਚ ਉਹਨਾਂ ਨੇ ਭੁਲੱਥ ਤੋਂ ਚੋਣ ਜਿੱਤੀ। ਫਿਰ ਉਹ ਬਾਦਲ ਸਰਕਾਰ 'ਚ ਮੰਤਰੀ ਰਹੇ। ਦੋ ਹਜ਼ਾਰ ਦੋ 'ਚ ਉਹ ਮੁੜ ਤੋਂ ਐਮਐਲਏ ਬਣੇ। ਦੋ ਹਜ਼ਾਰ ਸੱਤ ਦੇ ਵਿੱਚ ਹਾਲਾਂਕਿ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨੂੰ ਹਰਾ ਦਿੱਤਾ ਸੀ। ਦੋ ਹਜ਼ਾਰ ਬਾਰਾਂ 'ਚ ਮੁੜ ਤੋਂ ਬੀਬੀ ਨੇ ਖਹਿਰਾ ਨੂੰ ਹਰਾਇਆ ਤੇ ਫਿਰ ਦੋ ਹਜ਼ਾਰ ਸਤਾਰਾਂ 'ਚ ਖਹਿਰਾ ਨੇ ਮੁੜ ਬੀਬੀ ਨੂੰ ਹਰਾ ਦਿੱਤਾ ਤੇ ਫਿਰ ਆਇਆ ਸਾਲ ਦੋ ਹਜ਼ਾਰ ਬਾਈ, ਜਦੋਂ ਬੀਬੀ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਪਾਰਟੀ 'ਚੋਂ ਸਸਪੈਂਡ ਕਰ ਦਿੱਤਾ ਤੇ ਫਿਰ ਬੀਬੀ ਨੇ ਵੀ Shiromani Akali Dal ਨਾਲ ਖੂਬ ਆਡਾ ਲਾਇਆ। ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਵੀ ਲੜੀ। ਚੋਣ 'ਚ ਭਾਵੇਂ ਉਹਨਾਂ ਨੂੰ ਹਾਰ ਹੀ ਨਸੀਬ ਹੋਈ, ਪਰ ਉਹਨਾਂ ਨੇ ਕਰੜੀ ਟੱਕਰ ਦਿੱਤੀ। ਕਈ ਇਲਜ਼ਾਮ ਤਰਾਸ਼ੀਆਂ ਤੋਂ ਬਾਅਦ ਹੁਣ ਮੁੜ ਤੋਂ ਬੀਬੀ ਦੀ ਅਕਾਲੀ ਦਲ 'ਚ ਵਾਪਸੀ ਹੋ ਰਹੀ ਹੈ।